ਕਿੰਨੀ ਕੁ ਤਬਦੀਲੀ ਆਈ ਹੈ?
ਦੇਖੋ, ਬਿਲਕੁਲ ਅਸੀਂ ਸ਼ੰਭੂ ਬਾਰਡਰ ਤੇ ਇਸ ਵੇਲੇ ਮੌਜੂਦ ਹਾਂ। ਸ਼ੰਭੂ ਬਾਰਡਰ ਤੇ ਅੱਗੇ ਅਸੀਂ ਦੇਖਦੇ ਸੀ ਕਿ ਇਸ ਵੇਲੇ ਸਪੀਕਰ ਚੱਲ ਰਿਹਾ ਹੁੰਦਾ ਸੀ, ਪਾਠ ਚੱਲ ਰਿਹਾ ਹੁੰਦਾ ਸੀ ਔਰ ਕਿਸਾਨ ਵੱਡੀ ਗਿਣਤੀ ਦੇ ਵਿੱਚ ਨਜ਼ਰ ਆਉਂਦੇ ਸੀ। ਅੱਠ ਵੱਜ ਕੇ ਦਸ ਮਿੰਟ ਹੋਏ ਆ, ਹੁਣ ਤੁਹਾਨੂੰ ਤਸਵੀਰ ਦਿਖਾਉਣੇ ਆ। ਪੂਰੀ ਰਾਤ ਇੱਥੇ ਪੁਲਿਸ ਦਾ ਐਕਸ਼ਨ ਹੈ ਜਿਹੜਾ ਉਹ ਜਾਰੀ ਰਿਹਾ, ਜਿਹੜੇ ਟੈਂਟ ਹੈ ਉਹ ਪੱਟੇ ਜਾ ਰਹੇ ਸੀ। ਹੁਣ ਤੁਹਾਨੂੰ ਤਸਵੀਰ ਦਿਖਾਉਣੇ, ਮੇਰੇ ਪਿਛਲੇ ਪਾਸੇ ਪੰਜਾਬ ਵਾਲਾ ਪਾਸਾ, ਜਿੱਥੇ ਕੱਲ ਸ਼ਾਮ ਤੱਕ ਇੱਕ ਵੱਡਾ ਟੈਂਟ ਨਜ਼ਰ ਆ ਰਿਹਾ ਸੀ, ਜਿੱਥੇ ਕਿਸਾਨਾਂ ਦਾ ਇੱਕ ਸ਼ੈੱਡ ਬਣਾਇਆ ਹੋਇਆ ਸੀ। ਸਾਹਮਣੇ ਲੱਗਾ ਬੋਰਡ, ਬਨੂੜ ਸੱਜੇ ਪਾਸੇ, ਚੰਡੀਗੜ੍ਹ ਸੱਜੇ ਪਾਸੇ, ਸਿੱਧਾ ਰਾਜਪੁਰਾ ਲੁਧਿਆਣਾ, ਤੇ ਮੇਰੇ ਪਿਛਲੇ ਪਾਸੇ ਯਾਨੀ ਜਿਹੜਾ ਕੈਮਰੇ ਦੇ ਪਿਛਲੇ ਪਾਸੇ ਉਹ ਤੁਹਾਨੂੰ ਤਸਵੀਰ ਦਿਖਾਵਾਂਗੇ ਜਿਹੜੀ ਅੰਬਾਲੇ ਵੱਲ ਨੂੰ ਜਾਂਦੀ ਹੈ, ਸਿੱਧਾ ਪੁਲ। ਹਾਲਾਂਕਿ ਤੁਹਾਨੂੰ ਟਰੈਕਟਰ ਟਰਾਲੀਆਂ ਨਜ਼ਰ ਆਉਣਗੇ ਇੱਥੇ, ਪਰ ਜਿਹੜੇ ਸ਼ੈੱਡ ਸੀ ਉਹਨਾਂ ਨੂੰ ਰਾਤ ਪੁਲਿਸ ਦੀਆਂ ਜੇਸੀਬੀ ਮਸ਼ੀਨਾਂ ਨੇ ਤੋੜ ਦਿੱਤਾ, ਪੱਟ ਦਿੱਤਾ। ਔਰ ਹੁਣ ਜਿਹੜੇ ਇਹ ਟਰੈਕਟਰ ਟਰਾਲੀਆਂ ਤੁਸੀਂ ਦੇਖ ਰਹੇ ਹੋ, ਜਿਹੜਾ ਮੈਂ ਸਵੇਰੇ ਜ਼ਿਕਰ ਕਰ ਰਿਹਾ ਸੀ ਕਿ ਦੋ ਤੋਂ ਤਿੰਨ ਦਿਨ ਦਾ ਸਮਾਂ, ਉਹ ਇਹ ਪੂਰਾ ਜਿਹੜਾ ਇਨਫਰਾਸਟ੍ਰਕਚਰ ਜਾਂ ਜਿੰਨੇ ਟਰੈਕਟਰ ਟਰਾਲੀਆਂ ਜੋ ਇੱਥੇ ਟੈਂਪਰੇਰੀ ਘਰ ਨੇ, ਇਹਨਾਂ ਨੂੰ ਹਟਾਉਣ ਤੇ ਹਲੇ ਸਮਾਂ ਲੱਗ ਸਕਦਾ, ਕਿਉਂਕਿ ਜਿੰਨੇ ਵੀ ਕਿਸਾਨ ਸੀ ਇੱਥੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਪੁਲਿਸ ਨੇ। ਜਿਵੇਂ ਹੁਣੇ ਪੰਕਜ ਜਾਣਕਾਰੀ ਦੇ ਰਹੇ ਸੀ ਕਿ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਨੂੰ ਪਟਿਆਲਾ ਜੇਲ੍ਹ ਸ਼ਿਫਟ ਕਰ ਦਿੱਤਾ ਗਿਆ। ਹੁਣ ਤੁਹਾਨੂੰ ਜਿਹੜੀ ਅਗਲੀ ਤਸਵੀਰ ਦਿਖਾਉਣੀ ਹੈ, ਉਹ ਤਸਵੀਰ ਦਿਖਾਉਣੀ ਹੈ ਸ਼ੰਭੂ ਬਾਰਡਰ, ਜਿਸ ਨੂੰ ਸ਼ੰਭੂ ਬੈਰੀਅਰ, ਉਹ ਘੱਗਰ ਦਾ ਪੁਲ ਜਿਸ ਨੂੰ ਪਹਿਲਾਂ ਬੈਰੀਅਰ ਕਿਹਾ ਜਾਂਦਾ ਸੀ, ਪਰ ਉਸ ਤੋਂ ਬਾਅਦ ਪਿਛਲੇ ਇੱਕ ਸਾਲ ਤੋਂ ਇਹ ਬਾਰਡਰ ਦਾ ਰੂਪ ਧਾਰਨ ਕਰ ਗਿਆ ਸੀ। ਮੇਰੇ ਸਾਹਮਣੇ ਵਾਲੇ ਪਾਸੇ ਤੁਹਾਨੂੰ ਲੈ ਚੱਲਦੇ ਹਾਂ, ਉਹ ਤਸਵੀਰ ਜਿਹੜੀ ਪਿਛਲੇ ਇੱਕ ਸਾਲ ਸਵਾ ਸਾਲ ਚਰਚਾ ਦੇ ਵਿੱਚ ਰਹੀ। ਇਹ ਉਹ ਬੈਰੀਕੇਡ ਹੈ ਜਿਸ ਪੁਲ ਤੇ ਪਾਰ ਕਰਨ ਦੇ ਲਈ, ਜਿਸ ਪੁਲ ਨੂੰ ਪਾਰ ਕਰਨ ਦੇ ਲਈ ਕਿਸਾਨ ਜਥੇਬੰਦੀਆਂ ਸਾਲ ਤੋਂ ਵੱਧ, ਕਰੀਬ ਸਵਾ ਸਾਲ ਸੰਘਰਸ਼ ਕਰਦੀਆਂ ਰਹੀਆਂ। ਮੇਰੇ ਪਿੱਛੇ ਤੁਸੀਂ ਨਜ਼ਰ ਮਾਰੋ, ਇਹ ਉਹ ਬੈਰੀਕੇਡ ਹੈ ਜਿਹੜੇ ਅੱਜ ਤੋਂ ਇੱਕ ਸਾਲ ਪਹਿਲਾਂ ਰੱਖੇ ਗਏ ਸੀ। ਅੱਜ ਤੋਂ ਸਾਲ ਤੋਂ ਵੱਧ ਨੌ ਫਰਵਰੀ ਵੀਹ ਸੌ ਚੌਵੀ ਦਾ ਦਿਨ ਤੁਹਾਨੂੰ ਯਾਦ ਹੋਵੇਗਾ। ਨੌ ਫਰਵਰੀ ਵੀਹ ਸੌ ਚੌਵੀ ਨੂੰ news18 ਔਰ ਮੈਂ ਇਸੇ ਜਗ੍ਹਾ ਤੇ ਮੌਜੂਦ ਸੀ ਉਸ ਦਿਨ ਵੀ ਜਦੋਂ ਇਹ ਕੰਕਰੀਟ ਦੇ ਬੈਰੀਕੇਡ ਰੱਖੇ ਜਾ ਰਹੇ ਸੀ। ਤੁਹਾਨੂੰ ਯਾਦ ਹੋਣਾ, ਸਾਡੇ ਦਰਸ਼ਕਾਂ ਨੂੰ ਯਾਦ ਹੋਣਾ ਕਿ ਨੌ ਫਰਵਰੀ ਦੇ ਦਿਨ ਕਰੀਬ ਦਸ ਕੁ ਵਜੇ ਦਾ ਸਮਾਂ ਸੀ ਜਦੋਂ ਅਸੀਂ ਇਸ ਜਗ੍ਹਾ ਤੇ ਮੌਜੂਦ ਸੀ, ਜਦੋਂ ਇਹ ਰੋਡ ਚੱਲ ਰਿਹਾ ਸੀ ਔਰ ਦਸ ਕੁ ਵਜੇ ਇਸ ਰੋਡ ਨੂੰ ਬੰਦ ਕਰਨਾ ਸ਼ੁਰੂ ਕਰ ਦਿੱਤਾ ਗਿਆ ਸੀ। ਹਰਿਆਣਾ ਪੁਲਿਸ ਇੱਥੇ ਵੱਡੀ ਗਿਣਤੀ 'ਚ ਪਹੁੰਚੀ ਸੀ। ਹਰਿਆਣਾ ਪੁਲਿਸ ਨੇ ਇੱਥੇ ਬੈਰੀਕੇਡ ਰੱਖਣੇ ਸ਼ੁਰੂ ਕੀਤੇ ਸੀ। ਤੁਹਾਨੂੰ ਯਾਦ ਹੋਣਾ ਕਿ ਉਸ ਦਿਨ ਜਦੋਂ ਅਸੀਂ ਬੈਰੀਕੇਡਾਂ ਤੇ ਖੜ ਕੇ ਲਾਈਵ ਕਰ ਰਹੇ ਸੀ, ਸਾਨੂੰ ਇੱਥੋਂ ਹਟਾਉਣ ਦੀ ਕੋਸ਼ਿਸ਼ ਹੋਈ ਸੀ, ਪਰ ਉਹ ਤਸਵੀਰਾਂ ਅਸੀਂ ਲਗਾਤਾਰ ਦਿਖਾ ਰਹੇ ਸੀ। ਇੱਕ ਸਾਲ ਤੋਂ ਵੱਧ ਸਮਾਂ, ਨੌ ਫਰਵਰੀ ਵੀਹ ਸੌ ਚੌਵੀ ਦੇ ਦਿਨ ਵੀ ਤੁਹਾਨੂੰ ਤਸਵੀਰਾਂ ਦਿਖਾਈਆਂ ਸੀ ਜਦੋਂ ਇਹ ਬੈਰੀਕੇਡ ਲਾਏ ਜਾ ਰਹੇ ਸੀ, ਔਰ ਅੱਜ ਇਹ ਬੈਰੀਕੇਡ ਪੱਟੇ ਜਾ ਰਹੇ ਆ, ਉਦੋਂ ਦੀਆਂ ਤਸਵੀਰਾਂ। ਦੂਜੇ ਪਾਸੇ ਇਸ ਵੇਲੇ ਮਸ਼ੀਨਾਂ ਚੱਲ ਰਹੀਆਂ, ਇਸ ਪਾਸੇ ਹਲੇ ਕੰਮ ਸ਼ੁਰੂ ਨਹੀਂ ਹੋਇਆ, ਦੂਜੇ ਪਾਸੇ ਮਸ਼ੀਨਾਂ ਚੱਲ ਰਹੀਆਂ ਘੱਗਰ ਦੇ ਪੁਲ ਤੇ।
ਯਾਨੀ ਜਿਹੜੇ ਪਾਸਿਓਂ ਅੰਬਾਲੇ ਵੱਲ ਨੂੰ ਜਾਣਾ, ਪਹਿਲਾਂ ਉਹ ਪਾਸਾ ਖੋਲ੍ਹਿਆ ਜਾ ਰਿਹਾ। ਉਸ ਪਾਸੇ ਤੇ ਤੁਸੀਂ ਵੱਡੀਆਂ ਮਸ਼ੀਨਾਂ, ਵਾਈਬ੍ਰੇਟਰ ਮਸ਼ੀਨਾਂ, ਜੇਸੀਬੀ ਮਸ਼ੀਨਾਂ ਤੁਸੀਂ ਦੇਖ ਰਹੇ ਹੋ ਕਿ ਉਹ ਕੰਮ ਚੱਲ ਰਿਹਾ। ਜਿਹੜੇ ਬੈਰੀਕੇਡ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ, ਨੌਂ ਫਰਵਰੀ ਵੀਹ ਸੌ ਚੌਵੀ ਨੂੰ ਰੱਖਣੇ ਸ਼ੁਰੂ ਕੀਤੇ ਸੀ, ਉਸ ਵੇਲੇ ਦੇ ਰੱਖੇ ਇਹ ਬੈਰੀਕੇਡ, ਇਹ ਕੰਕਰੀਟ ਦੇ ਪਹਾੜ ਅੱਜ ਤੋੜੇ ਜਾ ਰਹੇ ਨੇ। ਹਾਲਾਂਕਿ ਇੱਕ ਪਰਦਾ ਲਾਇਆ ਗਿਆ ਕਿ ਜਿਹੜਾ ਅੰਦਰ ਕੰਮ ਚੱਲ ਰਿਹਾ ਉਹ ਪਰਦਾ ਜਿਹੜਾ ਉਸ ਕੰਮ ਤੇ ਪਰਦਾ ਰਵੇ, ਤਾਂ ਕਿ ਜਦੋਂ ਰਸਤਾ ਕਲੀਅਰ ਹੋ ਜੇ ਉਸ ਤੋਂ ਬਾਅਦ ਹੀ ਤਸਵੀਰ ਸਾਫ਼ ਹੋਵੇ। ਪਰ ਇਹ ਤਸਵੀਰਾਂ ਤੁਹਾਡੇ ਸਾਹਮਣੇ ਕਿ ਕਿਵੇਂ ਉਹ ਕੰਕਰੀਟ ਦੇ ਪਹਾੜ, ਵੱਡੇ ਬੈਰੀਕੇਡ ਜਿਹੜੇ ਨੇ ਉਹ ਤੋੜੇ ਜਾ ਰਹੇ ਨੇ, ਰਸਤਾ ਕਲੀਅਰ ਕੀਤਾ ਜਾ ਰਿਹਾ ਹੈ। ਜਿਵੇਂ ਰਾਤੀ ਨਾਨਕ ਸਿੰਘ ਐਸਐਸਪੀ ਪਟਿਆਲਾ ਨੇ ਸਾਫ਼ ਤੌਰ ਤੇ ਕਿਹਾ ਸੀ ਕਿ ਅਸੀਂ ਆਪਣੇ ਵਾਲੇ ਪਾਸੋਂ ਕਲੀਅਰ ਕਰ ਦਿੱਤਾ, ਹੁਣ ਜ਼ਿੰਮੇਵਾਰੀ ਬਣਦੀ ਹੈ ਹਰਿਆਣੇ ਵਾਲਿਆਂ ਦੀ, ਤਾਂ ਕਿ ਹਰਿਆਣੇ ਵਾਲੇ ਪਾਸੇ ਦਾ ਰਸਤਾ ਜਿਹੜਾ ਹੈਗਾ ਉਹ ਕਲੀਅਰ ਕੀਤਾ ਜਾਵੇ। ਤਾਂ ਇਹ ਹਰਿਆਣੇ ਵਾਲੇ ਪਾਸੇ ਜਿਹੜੀ ਹੈ ਪੁਲਿਸ ਦੀ ਟੀਮ ਹੈ ਜਿਹੜੀ ਉਹ ਲੱਗੀ ਹੋਈ ਹੈ ਔਰ ਇਸ ਰਸਤੇ ਨੂੰ ਖੋਲ੍ਹਿਆ ਜਾ ਰਿਹਾ ਹੈ। ਯਾਨੀ ਸਾਲ ਤੋਂ ਵੱਧ ਸਮਾਂ ਹੋ ਗਿਆ ਇਸ ਕੰਕਰੀਟ ਦੇ ਪਹਾੜ ਨੂੰ, ਔਰ ਜਿਸ ਤਰ੍ਹਾਂ ਦੇ ਇੱਥੇ ਕੰਕਰੀਟ ਭਰੇ ਗਏ ਸੀ, ਪੱਥਰ ਰੱਖੇ ਗਏ ਸੀ, ਰਜਿੰਦਰ ਥੋੜਾ ਅੱਗੇ ਆ ਜਾਓ, ਤਾਂ ਉਹ ਇੰਨੇ ਮਜ਼ਬੂਤੀ ਦੇ ਨਾਲ ਕੰਡਿਆਲੀਆਂ ਤਾਰਾਂ, ਇਹ ਉਹ ਤਾਰਾਂ ਨੇ ਜਿਹੜੀਆਂ ਤਾਰਾਂ ਨੇ ਅਨੇਕਾਂ ਕਿਸਾਨਾਂ ਨੂੰ ਇੱਥੇ ਜ਼ਖਮੀ ਕੀਤਾ ਜਦੋਂ ਇੱਥੋਂ ਕਿਸਾਨ ਪਾਰ ਜਾਣ ਦੀ ਕੋਸ਼ਿਸ਼ ਕਰਦੇ ਸੀ। ਤਾਂ ਮੇਰੇ ਪਿਛਲੇ ਪਾਸੇ ਇਹ ਉਹ ਕੰਕਰੀਟ ਦੇ ਬੈਰੀਕੇਡ ਨੇ ਜਿਹੜੇ ਮੈਂ ਤੁਹਾਨੂੰ ਜ਼ਿਕਰ ਕਰ ਰਿਹਾ। ਨੌਂ ਫਰਵਰੀ ਵੀਹ ਸੌ ਚੌਵੀ ਨੂੰ ਇਸੇ ਕੰਕਰੀਟ ਦੇ ਬੈਰੀਕੇਡ ਦੇ ਉੱਪਰ ਚੜ੍ਹ ਕੇ ਅਸੀਂ ਲਾਈਵ ਰਿਪੋਰਟਿੰਗ ਦੇ ਰਹੇ ਸੀ ਕਿ ਜਦੋਂ ਇਹ ਰੱਖੇ ਜਾ ਰਹੇ ਸੀ। ਤਾਂ ਅੱਜ ਜਦੋਂ ਨੌਂ ਫਰਵਰੀ ਰੱਖੇ ਜਾ ਰਹੇ ਸੀ ਉਦੋਂ ਵੀ ਦਿਖਾ ਰਹੇ ਸੀ, ਅੱਜ ਜਦੋਂ ਤੋੜੇ ਜਾ ਰਹੇ ਆ ਤਾਂ ਅਸੀਂ ਫਿਰ ਤੋਂ ਉੱਥੇ ਮੌਜੂਦ ਹਾਂ। ਦੂਜੇ ਪਾਸੇ ਇਹ ਜਦੋਂ ਅੰਬਾਲੇ ਤੋਂ ਪੰਜਾਬ ਵਾਲੇ ਪਾਸੇ ਆਉਣਾ ਉਹ ਰਸਤਾ ਹੈ, ਦੂਜੇ ਪਾਸੇ ਜਿਹੜਾ ਅੰਬਾਲੇ ਵੱਲ ਨੂੰ ਜਦੋਂ ਜਾਣਾ ਉਹ ਉਹ ਰਸਤਾ ਹੈ, ਉਹ ਪਹਿਲਾਂ ਤੋੜਿਆ ਜਾ ਰਿਹਾ। ਰਜਿੰਦਰ ਉਹ ਤਸਵੀਰ ਦਿਖਾਓ ਸਾਹਮਣੇ ਵਾਲੇ ਪਾਸੇ ਦੀ। ਤਾਂ ਜਿੱਥੇ ਇਸ ਵੇਲੇ ਤੋੜਿਆ ਜਾ ਰਿਹਾ, ਜਿਹੜਾ ਰਸਤਾ ਕਲੀਅਰ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਜਾਰੀ ਹੈ, ਕਿਉਂਕਿ ਇੱਕ ਵੱਡੇ ਕੰਕਰੀਟ ਦੇ ਪਹਾੜ ਨੇ, ਮਜ਼ਬੂਤ ਕੰਕਰੀਟ ਦੇ ਬੈਰੀਕੇਡ ਨੇ, ਤਾਂ ਇਹਨਾਂ ਨੂੰ ਤੋੜਨ ਦੇ ਲਈ, ਇਹਨਾਂ ਨੂੰ ਹਟਾਉਣ ਦੇ ਲਈ ਹੁਣ ਵੱਡੀ ਜੱਦੋ-ਜਹਿਦ ਹੈ ਜਿਹੜੀ ਉਹ ਚੱਲ ਰਹੀ ਆ। ਤੁਸੀਂ ਦੇਖੋ ਕਿ ਅੱਜ ਇਹ ਘੱਗਰ ਦਾ ਇਹ ਪੁਲ ਹੈ ਜਿਹੜਾ ਇੱਕ ਬਾਰਡਰ ਬਣ ਚੁੱਕਿਆ ਸੀ, ਤਾਂ ਜਿਹੜਾ ਇਹ ਦੋ ਸੂਬਿਆਂ ਦੇ ਵਿਚਕਾਰ, ਦੋ ਦੇਸ਼ਾਂ ਦੇ ਵਿਚਕਾਰ ਤਾਂ ਬਾਰਡਰ ਹੁੰਦੇ ਨੇ, ਪਰ ਇਹ ਹਾਲਾਤ ਐਸੇ ਪੈਦਾ ਹੋ ਗਏ ਸੀ ਕਿ ਦੋ ਸੂਬੇ ਦੇ ਵਿਚਕਾਰ ਇੱਕ ਬਾਰਡਰ ਬਣ ਗਿਆ ਸੀ, ਪੰਜਾਬ ਔਰ ਹਰਿਆਣਾ। ਜਿਹੜੇ ਬੈਰੀਅਰ ਸ਼ੰਭੂ ਬੈਰੀਅਰ ਦੇ ਨਾਮ ਦੇ ਨਾਲ ਜਾਣਿਆ ਜਾਂਦਾ, ਸਭ ਨੂੰ ਪਤਾ ਹੈ ਕਿ ਸ਼ੰਭੂ ਬੈਰੀਅਰ ਔਰ ਜਿਹੜਾ ਪੰਜਾਬ ਤੇ ਹਰਿਆਣਾ ਦੇ ਵਿਚਕਾਰ ਸੀ, ਤਾਂ ਉਹ ਸ਼ੰਭੂ ਬੈਰੀਅਰ ਹੁਣ ਸ਼ੰਭੂ ਬਾਰਡਰ ਬਣ ਚੁੱਕਿਆ ਸੀ। ਬਾਰਡਰ ਲਈ ਕਿ ਸ਼ਾਇਦ ਦੁਸ਼ਮਣ ਮੁਲਕ ਦੇ ਵਿੱਚ ਤਾਂ ਥੋੜੀ ਬਹੁਤੀ ਕੋਈ ਘੁਸਪੈਠ ਹੋ ਜਾਂਦੀ ਹੋਵੇ, ਤਾਂ ਅਸੀਂ ਅਕਸਰ ਦੇਖਦੇ ਹਾਂ ਕਿ ਘੁਸਪੈਠੀਏ ਫੜੇ ਜਾਂਦੇ ਨੇ, ਖਬਰਾਂ ਆਉਂਦੀਆਂ ਨੇ, ਪਰ ਇਹ ਉਹ ਬਾਰਡਰ ਸੀ ਜਿੱਥੋਂ ਜਦੋਂ ਤੋਂ ਇਹ ਬੰਦ ਕੀਤਾ ਪੰਛੀ ਵੀ ਅੱਗੇ ਨਹੀਂ ਜਾਣ ਦਿੱਤਾ ਗਿਆ। ਇੱਕ ਜਾਣ ਦਿੱਤਾ ਗਿਆ। ਇੰਨੇ ਮਜ਼ਬੂਤ ਬੈਰੀਕੇਡ ਲਾਏ ਗਏ ਸੀ, ਹਰ ਵੇਲੇ ਇੱਥੇ ਪੁਲਿਸ ਦੀ ਨਫਰੀ ਜਿਹੜੀ ਉਹ ਤਾਇਨਾਤ ਰਹਿੰਦੀ ਸੀ, ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਆ ਜਿਹੜੀ ਉਹ ਤਾਇਨਾਤ ਰਹਿੰਦੀ ਸੀ। ਤਾਂ ਦੋ ਮੁਲਕਾਂ ਦੇ ਦੁਸ਼ਮਣ ਮੁਲਕਾਂ ਦੇ ਬਾਰਡਰ ਦੇ ਨਾਲੋਂ ਵੀ ਮਜ਼ਬੂਤ ਆ ਜਿਹੜਾ ਇਹ ਨਾਕਾ ਜਿਹੜਾ ਇੱਥੇ ਲਾਇਆ ਗਿਆ ਸੀ, ਬੈਰੀਕੇਡ ਲਾਏ ਗਏ ਸੀ। ਪਰ ਅੱਜ ਸਵਾ ਸਾਲ ਦੇ ਕਰੀਬ ਸਮਾਂ ਜਦੋਂ ਹੋ ਗਿਆ, ਅੱਜ ਇਸ ਨੂੰ ਤੋੜਿਆ ਜਾ ਰਿਹਾ। ਅੱਜ ਇਹ ਬੈਰੀਕੇਡ ਜਿਹੜੇ ਨੇ ਤੋੜੇ ਜਾ ਰਹੇ ਨੇ, ਕੰਕਰੀਟ ਦੇ ਪਹਾੜ ਜਿਹੜੇ ਨੇ ਉਹ ਤੋੜੇ ਜਾ ਰਹੇ ਨੇ। ਰਸਤਾ ਇੱਕ ਵਾਰ ਫਿਰ ਤੋਂ ਖੋਲ੍ਹਿਆ ਜਾ ਰਿਹਾ, ਕਿਉਂਕਿ ਕਿਸਾਨ ਅਕਸਰ ਕਹਿੰਦੇ ਸੀ ਕਿ ਇਹ ਕੰਕਰੀਟ ਦੇ ਪਹਾੜ ਤਾਂ ਹਰਿਆਣੇ ਵਾਲਿਆਂ ਨੇ ਲਾਏ ਆ, ਤਾਂ ਹਰਿਆਣੇ ਵਾਲਿਆਂ ਨੇ ਜੇ ਲਾਏ ਆ ਤਾਂ ਹਰਿਆਣੇ ਵਾਲੇ ਅੱਜ ਉਸ ਨੂੰ ਤੋੜ ਰਹੇ ਨੇ, ਕਿਉਂਕਿ ਪੰਜਾਬ ਵਾਲੇ ਪਾਸੇ ਕੱਲ ਵੱਡਾ ਐਕਸ਼ਨ ਹੋਇਆ, ਰਾਤ ਵੱਡਾ ਐਕਸ਼ਨ ਹੋਇਆ, ਜਿੰਨੇ ਲਿਆ ਗਿਆ, ਹੁਣ ਤਾਂ ਗ੍ਰਿਫਤਾਰ ਕਵਾਂਗੇ ਜੇਲ੍ਹ ਭੇਜ ਦਿੱਤਾ ਗਿਆ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜਿਹੜੇ ਕਿਸਾਨ ਇੱਥੇ ਬਚਦੇ ਸੀ ਉਹ ਕੁਝ ਕਿਸਾਨ ਆਪਣੇ ਟਰੈਕਟਰ ਲੈ ਕੇ ਇੱਥੋਂ ਰਵਾਨਾ ਹੋ ਗਏ, ਨਹੀਂ ਗਏ ਉਹਨਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ, ਫਿਰ ਗ੍ਰਿਫਤਾਰ ਕਰ ਲਿਆ ਗਿਆ। ਹੁਣ ਪਟਿਆਲਾ ਜੇਲ੍ਹ, ਜਿਸ ਤਰ੍ਹਾਂ ਜਾਣਕਾਰੀ ਸਾਡੇ ਸਹਿਯੋਗੀ ਪੰਕਜ ਦੇ ਰਹੇ ਨੇ, ਪਟਿਆਲਾ ਜੇਲ੍ਹ ਭੇਜ ਦਿੱਤਾ ਗਿਆ। ਤਾਂ ਅਜਿਹੇ ਦੇ ਵਿੱਚ ਹੁਣ ਇਹ ਰਸਤਾ ਕਲੀਅਰ ਕਰਨ ਦੀ ਜਿਹੜੀ ਕਵਾਇਦ ਹੈ ਉਹ ਲਗਾਤਾਰ ਜਾਰੀ ਆ। ਹਰਿਆਣਾ ਪੁਲਿਸ ਆ ਜਿਹੜੀ ਆਪਣੇ ਇਹਨਾਂ ਮਸ਼ੀਨਾਂ ਦੇ ਨਾਲ ਪਹੁੰਚੀ ਹੋਈ ਹੈ। ਤਾਂ ਇਹ ਇਸ ਵੇਲੇ ਘੱਗਰ ਦਾ ਪੁਲ, ਰਜਿੰਦਰ ਇੱਕ ਪੂਰਾ ਪੁਲ ਦੀ ਤਸਵੀਰ ਦਿਖਾਓ। ਤਾਂ ਇਹ ਦੇਖੋ, ਇਹ ਘੱਗਰ ਦਾ ਪੁਲ ਆ, ਤੁਹਾਨੂੰ ਇੱਕ ਪੂਰੀ ਵਾਈਡ ਤਸਵੀਰ ਦਿਖਾ ਦਿੰਦੇ ਆ, ਵੱਡੀ ਤਸਵੀਰ ਦਿਖਾ ਦਿੰਦੇ ਆ। ਇਹ ਘੱਗਰ ਦਾ ਪੁਲ ਆ, ਦੇਖੋ ਇਹ ਪੰਜਾਬ ਵਾਲੇ ਪਾਸੇ ਆ ਹਰਿਆਣੇ ਵਾਲੇ ਪਾਸੇ ਨੂੰ ਜਾ ਰਿਹਾ ਜਿਹੜਾ ਰਸਤਾ, ਇਹ ਜਾਣ ਵਾਲਾ ਰਸਤਾ ਤੇ ਪੂਰਾ ਘੱਗਰ ਦਾ ਪੁਲ ਆ। ਹੁਣ ਆਉਣ ਵਾਲਾ ਰਸਤਾ ਰਜਿੰਦਰ ਦਿਖਾਓ ਜਿਹੜਾ ਹਾਲੇ ਬੰਦ ਹੈ। ਇਹ ਆਉਣ ਵਾਲਾ ਰਸਤਾ ਜਦੋਂ ਤੁਸੀਂ ਅੰਬਾਲੇ ਤੋਂ ਪੰਜਾਬ ਐਂਟਰ ਕਰਨਾ, ਇਹ ਉਹ ਰਸਤਾ ਜਿੱਥੇ ਮੈਂ ਜ਼ਿਕਰ ਕਰ ਰਿਹਾ ਹਾਂ ਕਿ ਨੌਂ ਫਰਵਰੀ ਵੀਹ ਸੌ ਚੌਵੀ ਨੂੰ ਜਿਹੜੀ ਤਸਵੀਰ ਅਸੀਂ ਦਿਖਾਈ ਸੀ, ਜਿੱਥੇ ਹਰਿਆਣਾ ਪੁਲਿਸ ਨੇ ਇਹ ਬੈਰੀਕੇਡ ਲਾਉਣੇ ਸ਼ੁਰੂ ਕੀਤੇ ਸੀ, ਇਹ ਉਹ ਪਾਸਾ ਹੈ ਯਾਨੀ ਅੰਬਾਲੇ ਤੋਂ ਪੰਜਾਬ ਆਉਣ ਦੇ ਲਈ। ਦੂਜਾ ਪਾਸਾ ਪੰਜਾਬ ਤੋਂ ਅੰਬਾਲਾ ਜਾਣ ਦੇ ਲਈ ਆ। ਤਾਂ ਹੁਣ ਤਸਵੀਰ ਪਿੱਛੇ ਇੱਕ ਵਾਰੀ ਫਿਰ ਦਿਖਾ ਦਿਓ ਰਜਿੰਦਰ। ਤਾਂ ਇਹ ਦੇਖੋ ਸੰਨਾਟਾ ਪਸਰਿਆ ਹੋਇਆ ਤੁਹਾਨੂੰ ਇੱਥੇ ਨਜ਼ਰ ਆ ਰਿਹਾ ਦੂਰ ਤੱਕ। ਅੱਗੇ ਸਵੇਰ ਵੇਲੇ ਤੁਹਾਨੂੰ ਇਹ ਜਿਹੜੇ ਟਰੈਕਟਰ ਟਰਾਲੀਆਂ ਨਜ਼ਰ ਆ ਰਹੇ ਨੇ, ਉਹਨਾਂ ਟਰੈਕਟਰ ਟਰਾਲੀਆਂ ਦੇ ਆਸ-ਪਾਸ ਕਿਸਾਨ ਘੁੰਮਦੇ ਨਜ਼ਰ ਆਉਂਦੇ ਸੀ ਸਵੇਰ ਵੇਲੇ, ਕਿਉਂਕਿ ਸਵੇਰ ਜਦੋਂ ਮੰਚ ਦੀ ਕਾਰਵਾਈ ਸ਼ੁਰੂ ਕਰਨੀ ਹੁੰਦੀ ਸੀ, ਸਟੇਜ ਦੀ ਕਾਰਵਾਈ ਸ਼ੁਰੂ ਕਰਨੀ ਹੁੰਦੀ ਸੀ, ਤਾਂ ਉਸ ਦੇ ਲਈ ਤਿਆਰੀਆਂ ਚੱਲ ਰਹੀਆਂ ਹੁੰਦੀਆਂ ਸੀ। ਪਰ ਅੱਜ ਇੱਥੇ ਸਿਰਫ ਪੁਲਿਸ ਦੇ ਕੁਝ ਮੁਲਾਜ਼ਮ ਨਜ਼ਰ ਆਉਣਗੇ ਜਾਂ ਫਿਰ ਮੀਡੀਆ ਦਾ ਜਮਾਵੜਾ ਜਾਂ ਫਿਰ ਆਸ-ਪਾਸ ਦੇ ਜਿਹੜੇ ਲੋਕ ਨੇ ਉਹ ਦੇਖਣ ਆ ਰਹੇ ਨੇ ਕਿ ਰਾਤ ਇੱਥੇ ਕੀ ਕੁਝ ਵਾਪਰਿਆ। ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਸਪਸ਼ਟ ਟਰੈਕਟਰ ਟਰਾਲੀਆਂ ਤੁਹਾਨੂੰ ਨਜ਼ਰ ਆ ਰਹੇ ਨੇ। ਹਾਲਾਂਕਿ ਜਿਹੜੇ ਇੱਥੇ ਵੱਡੇ ਵੱਡੇ ਟੈਂਟ ਸੀ ਉਹਨਾਂ ਨੂੰ ਪੱਟ ਦਿੱਤਾ ਗਿਆ। ਇਹ ਤਸਵੀਰਾਂ ਦੇਖੋ, ਸਾਹਮਣੇ ਬੋਰਡ, ਯਾਨੀ ਇਹ ਰਸਤਾ ਰਾਜਪੁਰਾ ਲੁਧਿਆਣਾ ਨੂੰ ਜੋੜਦਾ ਸੀਗਾ, ਯਾਨੀ ਅੰਬਾਲੇ ਤੋਂ ਤੁਸੀਂ ਰਾਜਪੁਰਾ ਲੁਧਿਆਣਾ ਹੁੰਦੇ ਹੋਏ ਅੱਗੇ ਜਾਂਦੇ ਸੀ। ਤਾਂ ਇਹ ਰਸਤਾ ਜਿਹੜਾ ਬੰਦ ਸੀ, ਤਾਂ ਇਹ ਟਰੈਕਟਰ ਟਰਾਲੀਆਂ, ਇਹ ਪੁਲ ਹੈ, ਪੁਲ ਦੇ ਉੱਪਰ ਇਹ ਟਰੈਕਟਰ ਟਰਾਲੀਆਂ ਉਸੇ ਤਰ੍ਹਾਂ ਮੌਜੂਦ ਨੇ ਹਲੇ ਔਰ ਇਹਨਾਂ ਨੂੰ ਹੌਲੀ-ਹੌਲੀ ਕਰਕੇ ਹਟਾਇਆ ਜਾਣਾ। ਇਸੇ ਕਰਕੇ ਅਸੀਂ ਜ਼ਿਕਰ ਕਰ ਰਹੇ ਹਾਂ ਕਿ ਹਾਲੇ ਸਮਾਂ ਲੱਗੇਗਾ, ਕਿਉਂਕਿ ਜਿਹੜੇ ਟੈਂਟ ਲੱਗੇ ਸੀ, ਜਿਹੜੇ ਸ਼ੈੱਡ ਬਣੇ ਹੋਏ ਸੀ, ਲੋਹੇ ਦੇ ਟੀਨਾਂ ਦੇ ਸ਼ੈੱਡ, ਉਹਨਾਂ ਨੂੰ ਤੋੜਿਆ ਗਿਆ, ਉਹਨਾਂ ਨੂੰ ਪੱਟ ਦਿੱਤਾ ਗਿਆ। ਪਰ ਜਿਹੜੇ ਜਿਹੜਾ ਇੰਨਾ ਤਾਮਝਾਮ ਇੱਥੇ ਆ, ਇੰਨੇ ਵੱਡੀ ਗਿਣਤੀ ਦੇ ਵਿੱਚ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਨੇ, ਉਹ ਇੱਥੇ ਮੌਜੂਦ ਨੇ।